CP ਸਾਹਿਬ ਨੇ ਜਿਹੜੀ ਹੈ ਹੁਣ ਇਹ ਕੀਤੀ ਹੈ, ਮੁਹਿੰਮ ਸ਼ੁਰੂ ਕੀਤੀ ਹੈ ਇੰਕਰੋਚਮੈਂਟ, ਨਜਾਇਜ਼ ਇੰਕਰੋਚਮੈਂਟ ਜਿਹੜੀ ਕੀਤੀ ਹੈ, ਬਹੁਤ ਵਧੀਆ ਕੀਤੀ ਹੋਈ ਹੈ। ਕਸਟਮਰ ਵੀ ਬਹੁਤ ਗੁੱਡ ਫੀਲ ਕਰ ਰਿਹਾ ਹੈ, ਆਮ ਪਬਲਿਕ ਵੀ ਜਿਹੜੀ ਹੈ ਮਾਰਕੀਟ 'ਚ ਆ ਰਹੀ ਹੈ, ਬਹੁਤ ਅੱਛਾ ਫੀਲ ਕਰ ਰਹੀ ਹੈ। ਟ੍ਰੈਫਿਕ ਉਹਨੂੰ ਬੜੀ ਈਜ਼ੀ ਮਿਲ ਰਹੀ ਹੈ, ਬੜਾ ਵਧੀਆ ਉਹਨੂੰ ਮਤਲਬ ਵਧੀਆ ਫੀਲ ਹੋ ਰਿਹਾ ਪਬਲਿਕ ਨੂੰ। ਇਹ ਜਿਹੜੀ ਮੁਹਿੰਮ ਹੈ, ਇੱਦਾਂ ਹੀ ਜਾਰੀ ਰਹਿਣੀ ਚਾਹੀਦੀ ਹੈ। ਅੱਗੇ CP ਸਾਹਿਬ ਦਾ ਬਹੁਤ ਧੰਨਵਾਦ ਹੈ ਜੀ, ਜਿਹੜੀ ਉਹਨਾਂ ਨੇ ਕਦਮ ਚੱਕਿਆ ਜੀ। ਸਖਤੀ ਕੀਤੀ ਹੋਈ ਹੈ, ਮਾੜੇ ਅਨਸਰ ਆਪਣੇ ਆਪ ਹੀ ਭੱਜ ਜਾਣੇ ਆ ਜੀ। ਜਿੱਦਾਂ ਹੁਣ CP ਸਾਹਿਬ ਸਖਤੀ ਕੀਤੀ ਹੋਈ ਹੈ, ਥਾਂ ਥਾਂ ਪੁਲਿਸ ਫਿਰ ਰਹੀ ਹੈ, ਉਹ ਮਾੜੇ ਅਨਸਰ ਦੇਖੋ, ਪਬਲਿਕ ਨੂੰ ਮਾੜੇ ਅਨਸਰ ਜਦੋਂ ਇਹ ਪਰੇਸ਼ਾਨ ਕਰਦੇ ਆ ਤੇ ਉਹ ਨੈਚੁਰਲ ਜਦੋਂ ਮਾੜੇ ਅਨਸਰ ਭੱਜਣਗੇ, ਪਬਲਿਕ ਆਪਣੇ ਆਪ ਗੁੱਡ ਫੀਲ, ਅੱਛਾ ਫੀਲ ਕਰੇਗੀ।
ਮੈਂ ਮਾਡਲ ਟਾਊਨ ਮਾਰਕੀਟ ਦਾ ਇੱਕ ਦੁਕਾਨਦਾਰ ਹਾਂ। ਮੈਂ ਸਾਡੇ ਨਵੇਂ ਸਤਿਕਾਰਯੋਗ CP ਸਾਹਿਬ ਜਿਹੜੇ ਨਵੇਂ ਆਏ ਨੇ, ਉਹਨਾਂ ਦੇ ਕੰਮਾਂ ਦੀ ਬਹੁਤ ਹੀ ਸ਼ਲਾਘਾ ਕਰਦਾ ਹਾਂ। ਜਿਹੜੇ ਆ ਰੇਹੜੀਆਂ-ਫੜ੍ਹੀਆਂ ਦਾ ਤੇ ਆਪਣੇ ਫੁੱਟਪਾਥ ਦੇ ਕਬਜ਼ਿਆਂ ਦਾ ਹੱਲ ਹੋਇਆ ਹੈ, ਉਹਦੇ ਨਾਲ ਸਾਨੂੰ ਬਹੁਤ ਹੀ ਕਸਟਮਰ ਦਾ ਫਰਕ ਪਿਆ ਹੈ। ਮਾਰਕੀਟ 'ਚ ਕਸਟਮਰ ਇੱਕ ਸੇਫ ਫੀਲ ਕਰ ਰਿਹਾ ਹੈ ਪਹਿਲੇ ਨਾਲੋਂ। ਟ੍ਰੈਫਿਕ ਵੀ ਬਹੁਤ ਹੀ ਸੁਚਾਰੂ ਤਰੀਕੇ ਨਾਲ ਚੱਲ ਰਿਹਾ ਹੈ। ਸਾਰਾ ਕੰਮ ਇਸੇ ਤਰੀਕੇ ਨਾਲ ਚੱਲਦਾ ਰਹੇ। ਬਹੁਤ ਬਹੁਤ ਧੰਨਵਾਦ ਜੀ। ਹੁਣ ਮਾਡਲ ਟਾਊਨ ਮਾਰਕੀਟ 'ਚ ਸਾਡੀ ਪੁਲਿਸ ਦੀ ਗਸ਼ਤ ਬਹੁਤ ਹੀ ਵੱਧ ਗਈ ਹੈ, ਜਿਹਦੇ ਨਾਲ ਇੱਕ ਸਨੈਚਿੰਗ ਤੇ ਗੁੰਡਾ ਤੱਤਵ ਦੀ ਬਹੁਤ ਹੀ ਕਮੀ ਆਈ ਹੈ। ਇਹ ਸਾਰੇ ਕੰਮ ਇੱਦਾਂ ਹੀ ਚੱਲਦੇ ਰਹਿਣ ਤੇ ਇੱਕ ਮਾਡਲ ਟਾਊਨ ਸਭ ਤੋਂ ਸੇਫ ਫੀਲ ਤੇ ਸਭ ਤੋਂ ਵਧੀਆ ਮਾਰਕੀਟ ਜਿਹੜੀ ਪਹਿਲਾਂ ਚੱਲ ਰਹੀ ਹੈ, ਉੱਦਾਂ ਹੀ ਚੱਲਦੀ ਰਹਿਣੀ ਚਾਹੀਦੀ ਹੈ।
ਹਾਂ ਭਾਜੀ, ਸਾਡੇ ਜਲੰਧਰ ਸ਼ਹਿਰ ਵਿੱਚ ਨਵੇਂ CP ਸਾਹਿਬ ਨੇ ਆ ਕੇ ਜੋ ਅਭਿਆਨ ਚਲਾਇਆ ਵਾ, ਜਿਹਦੇ ਵਿੱਚ ਰੇਹੜੀਆਂ ਵਾਲੀਆਂ ਚੁਕਾ ਦਿੱਤੀਆਂ ਗਈਆਂ ਨੇ ਤੇ ਫੁੱਟਪਾਥ ਵਗੈਰਾ ਸਾਫ਼ ਕਰ ਦਿੱਤੇ ਗਏ ਨੇ। ਇਹਦੇ ਨਾਲ ਟ੍ਰੈਫਿਕ ਦਾ ਤਾਂ ਹੱਲ ਹੋਇਆ ਹੀ ਹੈ, ਪਲੱਸ ਕਸਟਮਰ ਨੂੰ ਵੀ ਥੋੜ੍ਹਾ ਰਾਹਤ ਮਿਲਦੀ ਪਈ ਹੈ। ਥੋੜ੍ਹਾ ਅੱਗੇ ਰਸ਼ ਬੜਾ ਹੁੰਦਾ ਸੀਗਾ, ਕਸਟਮਰ ਆਉਣ ਤੋਂ ਕਤਰਾਉਂਦੇ ਸੀ ਦੁਕਾਨਾਂ 'ਤੇ। ਹੁਣ ਉਹ ਚੀਜ਼ ਸਾਫ਼ ਹੋ ਗਈ ਹੈ, ਕਸਟਮਰ ਦੀ ਵੋਕਿੰਗ ਵਧੀ, ਕਸਟਮਰ ਖੁਸ਼ ਵੀ ਨੇ, ਪਾਰਕਿੰਗ ਦੀ ਫੈਸਿਲਿਟੀ ਵੱਧ ਗਈ ਹੈ। ਤਾਂ ਥੋੜ੍ਹਾ ਜਿਵੇਂ ਪੁਲਿਸ ਦਾ ਚੱਕਰਾ ਵੱਧ ਗਿਆ ਵਾ ਮਾਰਕੀਟ ਦੇ ਵਿੱਚ, ਅਤੇ ਜਿਹੜੇ ਮਾੜੇ ਮੋਟੇ ਤੱਤਵ ਤੁਰੇ ਫਿਰਦੇ ਸੀਗੇ, ਸਨੈਚਿੰਗ ਵਗੈਰਾ ਬੰਦੇ ਹੁੰਦੇ ਸੀਗੇ, ਉਹ ਵੀ ਹੁਣ ਘੱਟ ਰਹੇ ਨੇ ਅਤੇ ਲੋਕੀ ਥੋੜ੍ਹਾ ਸੇਫ ਫੀਲ ਕਰ ਰਹੇ ਨੇ।
CP ਸਾਹਿਬ ਨੇ ਜਿਹੜੀ ਹੈ ਹੁਣ ਇਹ ਕੀਤੀ ਹੈ, ਮੁਹਿੰਮ ਸ਼ੁਰੂ ਕੀਤੀ ਹੈ ਇੰਕਰੋਚਮੈਂਟ, ਨਜਾਇਜ਼ ਇੰਕਰੋਚਮੈਂਟ ਜਿਹੜੀ ਕੀਤੀ ਹੈ, ਬਹੁਤ ਵਧੀਆ ਕੀਤੀ ਹੋਈ ਹੈ। ਕਸਟਮਰ ਵੀ ਬਹੁਤ ਗੁੱਡ ਫੀਲ ਕਰ ਰਿਹਾ ਹੈ, ਆਮ ਪਬਲਿਕ ਵੀ ਜਿਹੜੀ ਹੈ ਮਾਰਕੀਟ 'ਚ ਆ ਰਹੀ ਹੈ, ਬਹੁਤ ਅੱਛਾ ਫੀਲ ਕਰ ਰਹੀ ਹੈ। ਟ੍ਰੈਫਿਕ ਉਹਨੂੰ ਬੜੀ ਈਜ਼ੀ ਮਿਲ ਰਹੀ ਹੈ, ਬੜਾ ਵਧੀਆ ਉਹਨੂੰ ਮਤਲਬ ਵਧੀਆ ਫੀਲ ਹੋ ਰਿਹਾ ਪਬਲਿਕ ਨੂੰ। ਇਹ ਜਿਹੜੀ ਮੁਹਿੰਮ ਹੈ, ਇੱਦਾਂ ਹੀ ਜਾਰੀ ਰਹਿਣੀ ਚਾਹੀਦੀ ਹੈ। ਅੱਗੇ CP ਸਾਹਿਬ ਦਾ ਬਹੁਤ ਧੰਨਵਾਦ ਹੈ ਜੀ, ਜਿਹੜੀ ਉਹਨਾਂ ਨੇ ਕਦਮ ਚੱਕਿਆ ਜੀ। ਸਖਤੀ ਕੀਤੀ ਹੋਈ ਹੈ, ਮਾੜੇ ਅਨਸਰ ਆਪਣੇ ਆਪ ਹੀ ਭੱਜ ਜਾਣੇ ਆ ਜੀ। ਜਿੱਦਾਂ ਹੁਣ CP ਸਾਹਿਬ ਸਖਤੀ ਕੀਤੀ ਹੋਈ ਹੈ, ਥਾਂ ਥਾਂ ਪੁਲਿਸ ਫਿਰ ਰਹੀ ਹੈ, ਉਹ ਮਾੜੇ ਅਨਸਰ ਦੇਖੋ, ਪਬਲਿਕ ਨੂੰ ਮਾੜੇ ਅਨਸਰ ਜਦੋਂ ਇਹ ਪਰੇਸ਼ਾਨ ਕਰਦੇ ਆ ਤੇ ਉਹ ਨੈਚੁਰਲ ਜਦੋਂ ਮਾੜੇ ਅਨਸਰ ਭੱਜਣਗੇ, ਪਬਲਿਕ ਆਪਣੇ ਆਪ ਗੁੱਡ ਫੀਲ, ਅੱਛਾ ਫੀਲ ਕਰੇਗੀ।
ਮੈਂ ਮਾਡਲ ਟਾਊਨ ਮਾਰਕੀਟ ਦਾ ਇੱਕ ਦੁਕਾਨਦਾਰ ਹਾਂ। ਮੈਂ ਸਾਡੇ ਨਵੇਂ ਸਤਿਕਾਰਯੋਗ CP ਸਾਹਿਬ ਜਿਹੜੇ ਨਵੇਂ ਆਏ ਨੇ, ਉਹਨਾਂ ਦੇ ਕੰਮਾਂ ਦੀ ਬਹੁਤ ਹੀ ਸ਼ਲਾਘਾ ਕਰਦਾ ਹਾਂ। ਜਿਹੜੇ ਆ ਰੇਹੜੀਆਂ-ਫੜ੍ਹੀਆਂ ਦਾ ਤੇ ਆਪਣੇ ਫੁੱਟਪਾਥ ਦੇ ਕਬਜ਼ਿਆਂ ਦਾ ਹੱਲ ਹੋਇਆ ਹੈ, ਉਹਦੇ ਨਾਲ ਸਾਨੂੰ ਬਹੁਤ ਹੀ ਕਸਟਮਰ ਦਾ ਫਰਕ ਪਿਆ ਹੈ।
ਮਾਰਕੀਟ 'ਚ ਕਸਟਮਰ ਇੱਕ ਸੇਫ ਫੀਲ ਕਰ ਰਿਹਾ ਹੈ ਪਹਿਲੇ ਨਾਲੋਂ। ਟ੍ਰੈਫਿਕ ਵੀ ਬਹੁਤ ਹੀ ਸੁਚਾਰੂ ਤਰੀਕੇ ਨਾਲ ਚੱਲ ਰਿਹਾ ਹੈ। ਸਾਰਾ ਕੰਮ ਇਸੇ ਤਰੀਕੇ ਨਾਲ ਚੱਲਦਾ ਰਹੇ। ਬਹੁਤ ਬਹੁਤ ਧੰਨਵਾਦ ਜੀ। ਹੁਣ ਮਾਡਲ ਟਾਊਨ ਮਾਰਕੀਟ 'ਚ ਸਾਡੇ ਪੁਲਿਸ ਦੀ ਗਸ਼ਤ ਬਹੁਤ ਹੀ ਵੱਧ ਗਈ ਹੈ, ਜਿਹਦੇ ਨਾਲ ਇੱਕ ਸਨੈਚਿੰਗ ਤੇ ਗੁੰਡਾ ਤੱਤਵ ਦੀ ਬਹੁਤ ਹੀ ਕਮੀ ਆਈ ਹੈ। ਇਹ ਸਾਰੇ ਕੰਮ ਇੱਦਾਂ ਹੀ ਚੱਲਦੇ ਰਹਿਣ ਤੇ ਇੱਕ ਮਾਡਲ ਟਾਊਨ ਸਭ ਤੋਂ ਸੇਫ ਫੀਲ ਤੇ ਸਭ ਤੋਂ ਵਧੀਆ ਮਾਰਕੀਟ ਜਿਹੜੀ ਪਹਿਲਾਂ ਚੱਲ ਰਹੀ ਹੈ, ਉੱਦਾਂ ਹੀ ਚੱਲਦੀ ਰਹਿਣੀ ਚਾਹੀਦੀ ਹੈ।
ਹਾਂ ਭਾਜੀ, ਸਾਡੇ ਜਲੰਧਰ ਸ਼ਹਿਰ ਵਿੱਚ ਨਵੇਂ CP ਸਾਹਿਬ ਨੇ ਆ ਕੇ ਜੋ ਅਭਿਆਨ ਚਲਾਇਆ ਵਾ, ਜਿਹਦੇ ਵਿੱਚ ਰੇਹੜੀਆਂ ਵਾਲੀਆਂ ਚਕਾ ਦਿੱਤੀਆਂ ਗਈਆਂ ਨੇ ਤੇ ਫੁੱਟਪਾਥ ਵਗੈਰਾ ਸਾਫ਼ ਕਰ ਦਿੱਤੇ ਗਏ ਨੇ। ਇਹਦੇ ਨਾਲ ਟ੍ਰੈਫਿਕ ਦਾ ਤਾਂ ਹੱਲ ਹੋਇਆ ਹੀ ਹੈ, ਪਲੱਸ ਕਸਟਮਰ ਨੂੰ ਵੀ ਥੋੜ੍ਹਾ ਰਾਹਤ ਮਿਲਦੀ ਪਈ ਹੈ। ਥੋੜ੍ਹਾ ਅੱਗੇ ਰਸ਼ ਬੜਾ ਹੁੰਦਾ ਸੀਗਾ, ਕਸਟਮਰ ਆਉਣ ਤੋਂ ਕਤਰਾਉਂਦੇ ਸੀ ਦੁਕਾਨਾਂ 'ਤੇ, ਹੁਣ ਉਹ ਚੀਜ਼ ਸਾਫ਼ ਹੋ ਗਈ ਹੈ। ਕਸਟਮਰ ਦੀ ਵਾਕਿੰਗ ਵਧੀ, ਕਸਟਮਰ ਖੁਸ਼ ਵੀ ਨੇ, ਪਾਰਕਿੰਗ ਦੀ ਫੈਸਿਲਿਟੀ ਵੱਧ ਗਈ ਹੈ। ਤਾਂ ਥੋੜ੍ਹਾ ਜਿਵੇਂ ਪੁਲਿਸ ਦਾ ਚੱਕਰਾ ਵੱਧ ਗਿਆ ਵਾ ਮਾਰਕੀਟ ਦੇ ਵਿੱਚ, ਅਤੇ ਜਿਹੜੇ ਮਾੜੇ ਮੋਟੇ ਤੱਤਵ ਤੁਰੇ ਫਿਰਦੇ ਸੀਗੇ, ਸਨੈਚਿੰਗ ਵਗੈਰਾ ਬੰਦੇ ਹੁੰਦੇ ਸੀਗੇ, ਉਹ ਵੀ ਹੁਣ ਘੱਟ ਰਹੇ ਨੇ ਅਤੇ ਲੋਕੀ ਥੋੜ੍ਹਾ ਸੇਫ ਫੀਲ ਕਰ ਰਹੇ ਨੇ।